ਮੇਰਾ ਸਪੁੱਤ ਉਹਨੂੰ ਚਾਈ ਚਾਹੀਦੀ ਰੋਟੀ ਖਾ ਕੇ ਪਿਆ ਸੀ ਜਿਹਦਾ ਰੋਟੀ ਖਾਦੀ ਆ ਰੋਟੀ ਖਾ ਕੋਠੇ ਚ ਗਿਆ ਉਹਨੂੰ ਫੋਨ ਕੀਤਾ ਕੌਣ ਸੀਤਾ ਕੌਣ ਕੀਤਾ ਬਈ ਇੱਧਰੋਂ ਆਇਓ ਉਹਨੂੰ ਪਤਾ ਨਹੀਂ ਵੀ ਮੇਰੇ ਨਾਲ ਲੜਾਈ ਕਰਨੀ ਜਾਂ ਮੇਰੇ ਨਾਲ ਕਿਸੇ ਨਾਲ ਕੋਈ ਜਿਹੜਾ ਜਿਹਨੇ ਸੱਦੇ ਸੀ ਆਪ ਕੋ ਪਰੇ ਹੋ ਗਿਆ ਇਹ ਮੂਰਤ ਅੱਛਾ ਹਾਂ ਉਹ ਕੋਈ ਲੜਾਈ ਨਹੀਂ ਸੀ ਕੋਠੇ ਤੇ ਸੁੱਤਾ ਪਿਆ ਕੱਪੜੇ ਉਹਦੇ ਲਾਈ ਉਹ ਤਾਂ ਮੇਰਾ ਇੱਕ ਅੰਦੇ ਮੱਕ ਗਿਆ ਸੀ ਇਹ ਵੀ ਚਲੇ ਗਿਆ ਦੋ ਨਿੱਕੇ ਨਿੱਕੇ ਬੱਚੇ ਆ ਮੇਲ ਇਹ ਮਾਂ ਆ ਨਗਰ ਮੇਰੇ ਨਾਲ ਆ ਹਾਂ ਇਨਸਾਫ ਚਾਹੀਦਾ ਇਨਸਾਫ ਚਾਹੀਦਾ ਸਾਨੂੰ ਚਾਹੀਦਾ ਇਦਾਂ ਜੀ ਆਇਆ ਪਾਪਾ ਜੀ ਨੂੰ ਸੂਚਿਤ ਕੀਤਾ ਜਾਂਦਾ ਦਾ ਰਾਤ ਸਾਡੇ ਪਿੰਡ ਝਗੜਾ ਹੋਇਆ ਇੱਥੇ ਸਟੇਡੀਅਮ ਦੇ ਲਾਗੇ ਦੁਕਾਨ ਆ ਉਸੇ ਝਗੜਾ ਹੋਇਆ ਨੌਜਵਾਨਾਂ ਦਾ ਬਗਾਪੁਰ ਦੇ ਨੌਜਵਾਨ ਮੁੰਡੇ ਸੀ ਜਿਹੜਾ ਅਕਲਪੁਰ ਦੇ ਮੁੰਡਾ ਤਾਰੂ ਆ ਤੇ ਜਗਤਾਰ ਸਿੰਘ ਤਾਰੂ ਉਹਦੇ ਸੱਟਾਂ ਗਹਿਰੀਆਂ ਸੱਟਾਂ ਲੱਗਣ ਦੇ ਕਾਰਨ ਉਸ ਦੀ ਮੌਤ ਹੋ ਗਈ ਡੀ ਐਮ ਸੀ ਲੈ ਗਿਆ ਸੀ ਰਸਤੇ 'ਚ ਹੋ ਗਈ ਪਤਾ ਨਹੀਂ ਆ ਤੇ ਡੀ ਐਮ ਸੀ ਗਿਆ ਤੇ ਹੋ ਗਈ ਆ ਇਸ ਕਰਕੇ ਸਾਰਾ ਪਿੰਡ ਦੇ ਵਿੱਚ ਸੋ ਗਿਆ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ਪੁਰ ਬੜੇ ਸ਼ਰਦਾਪੁਰ ਬਣੇ ਨਗਰ ਨੇ ਮਨਾਉਣਾ ਸੀ ਅਖੰਡ ਪਾਟ ਸਾਹਿਬ ਆਰੰਭ ਕਰਾਉਣਾ ਸੀ ਉਹ ਵੀ ਅੱਗੇ ਕਰ ਦਿੱਤਾ ਸਾਰਾ ਪਿੰਡ ਬਹੁਤ ਸੋਗ ਵਿੱਚ ਡੁੱਬਿਆ ਉਸ ਤੋਂ ਪਹਿਲਾਂ ਇਹਦਾ ਵੱਡਾ ਭਰਾ ਜਿਹੜਾ ਇਟਲੀ ਦੇ ਵਿੱਚ ਉਹ ਹੀ ਦੈਥ ਹੋ ਗਿਆ ਐਕਸੀਡੈਂਟ ਕਾਰਨ ਅੱਜ ਇਸ ਘਰ ਦੇ ਵਿੱਚ ਬਿਹਾਰਾਂ ਨਹੀਂ ਪੈ ਗਏ ਬਹੁਤ ਜ਼ਿਆਦਾ ਮਾਰਾ ਹੋਇਆ ਸਾਰਾ ਨਗਰ ਸੋਗ ਬਣਾ ਰਿਹਾ ਇਹ ਲੜਾਈ ਕਦੋਂ ਹੋਈ ਇਹਨਾਂ ਦੀ ਲੜਾਈ ਰਾਤ ਜੀ 7 ਵਜੇ 7:30 ਵਜੇ ਦੇ ਕਰੀਬ ਹੋਈ ਆ ਇੱਥੇ ਆਂਡੇ ਮੀਟ ਦੀ ਦੁਕਾਨ ਆ ਉੱਥੇ ਝਗੜਾ ਹੋਇਆ ਆ ਉੱਥੇ ਕੰਮ ਵੱਧ ਗਿਆ ਕਿੰਨੀ ਕਮਡੇ ਦੀ ਉਮਰ ਕਿੰਨੀ ਕਮਡੇ ਦੀ ਇਹਦੀ 43 43 ਸਾਲ ਦੀ ਸੀ ਮੇਰਾ ਵੀਰ ਵਧੀਆ ਮੁੰਡਾ ਸੀ ਚਲੋ ਪਹਿਲਾਂ ਨਸ਼ਾ ਨਸ਼ਾ ਕਰਦਾ ਸੀ ਹੁਣ ਘਰ ਸੁਧਰਿਆ ਸੀ ਫੈਮਲੀ ਚ ਕੌਣ ਕੌਣ ਆ ਫੈਮਲੀ ਇੱਕ ਉਹਦੀ ਮਾਤਾ ਹੈ ਇੱਕ ਉਹਦੀ ਵਾਈਫ ਹੈ ਦੋ ਛੋਟੇ ਬੱਚੇ ਆ ਪਿਤਾ ਵੀ ਹੈ ਨਹੀਂ ਉਹ ਤੇ ਇੱਕ ਬ੍ਰਦਰ ਇਟਲੀ ਗਿਆ ਸੀ ਆਪੇ ਰੋਜੀ ਰੋਟੀ ਲਈ ਉੱਥੇ ਐਕਸੀਡੈਂਟ ਹੋ ਕੇ ਉਹ ਮੱਕ ਗਿਆ ਕੋਈ ਲੜਾਈ ਦਾ ਕਾਰਨ ਪਤਾ ਨਹੀਂ ਲੜਾਈ ਦਾ ਕਾਰਨ ਅਜੇ ਨਹੀਂ ਤਾਂ ਪੁਲਿਸ ਆਈ ਆ ਉਹਨਾਂ ਨੂੰ ਜਾਣਕਾਰੀ ਦਿੱਤੀ ਸਾਰੇ ਪਿੰਡ ਨੇ ਤਵਦੀਸ਼ ਕਰ ਰਹੀ ਆ ਜੋ ਤਵਦੀਸ਼ ਦੇ ਸਾਹਮਣੇ ਆਊਗਾ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ ਨਹੀਂ ਕਰਨਗੇ ਤਾਂ ਸਾਰਾ ਪਿੰਡ ਇੱਕ ਮੁੱਠ ਹੋ ਕੇ ਧਰਨਾ ਲਗਾਇਆ ਜਾਵੇਗਾ ਇਹ ਤਾਂ ਤੁਸੀਂ ਦੱਸਿਆ ਬਖਾਪਰ ਦੇ ਬੰਦੇ ਆ ਕੋਈ ਪਛਾਣ ਵੀ ਹੈਗੀ ਹੈ ਪਛਾਣ ਉਹ ਨਾ ਮੁੰਡੇ ਜਿਹੜੇ ਨਾਲ ਹੋਰ ਵੀ ਸੀਗੇ ਉੱਥੇ ਬੈਠੇ ਉਹਨੇ ਪਛਾਣ ਕਰਕੇ ਪੁਲਿਸ ਨੂੰ ਦੱਸਿਆ ਉਹਨਾਂ ਪੁਲਿਸ ਜੋ ਵੀ ਕਾਰਵਾਈ ਉਹ ਚੌਕਸਰਾਂ ਦੇ ਵਿੱਚ ਧਿਆਨ ਦੇ ਵਿੱਚ ਲਿਆਂਦੀ ਆ ਜੇ ਨਾ ਕਾਰਵਾਈ ਨਹੀਂ ਕਰੇਗੀ ਫਿਰ ਨੈਸ਼ਨਲ ਹਾਈਵੇ ਜੇ ਲੋੜ ਪਈ ਤਾਂ ਮੈਂ ਭਾਰਤੀ ਕਿਸਾਨ ਜੁਨੇ ਆਨੇਕਤਾ ਸਿੱਧੂਪੁਰ ਦਾ ਜ਼ਿਲ੍ਹਾ ਜਨਰਲ ਸਕੱਤਰ ਆ ਜਥੇਬੰਦੀ ਨੂੰ ਨਾਲ ਲੈ ਕੇ ਤੇ ਨਗਰ ਨੂੰ ਨਾਲ ਲੈ ਕੇ ਧਰਨਾ ਵੀ ਲਗਾਇਆ ਜਾਵੇਗਾ ਨਹੀਂ ਕੋਈ ਕਾਰਵਾਈ ਹੋਊਗੀ ਅਸੀਂ ਪਰਿਵਾਰ ਨੂੰ ਪੂਰਾ ਨਗਰ ਸਾਰਾ ਇਕੱਠ ਹੋ ਕੇ ਇਨਸਾਫ ਦਵਾਵਾਂਗੇ ਅ ਕੱਲ ਰਾਤ ਲੇਟ ਨਾਈਟ ਤੋਂ ਇੱਕ ਕਨਫਰਮੇਸ਼ਨ ਡੀ ਐਮ ਸੀ ਲੁਧਿਆਣਾ ਤੋਂ ਰੀਸੀਵ ਹੋਈ ਹੈ ਕਿ ਜਿਹੜਾ ਜਗਤਾਰ ਸਿੰਘ ਪੁੱਤਰ ਜਸਵੀਰ ਸਿੰਘ ਵਾਸੀ ਅਕਲਪੁਰ ਇਹਦੀ ਅਸਾਲਟ ਕੇਸ ਦੇ ਵਿੱਚ ਡੈਥ ਹੋਈ ਹੈ ਜੋ ਸਵੇਰੇ ਮਾਰਨਿੰਗ ਅਸੀਂ ਉੱਥੇ ਜਾ ਕੇ ਸਾਰੀ ਚੀਜ਼ ਨੂੰ ਵੈਰੀਫਾਈ ਕੀਤਾ ਤੇ ਗੱਲ ਤਸਦੀਕ ਹੋਈ ਕਿ ਜਿਹੜਾ ਜਗਤਾਰ ਸਿੰਘ ਹੈ ਜੋ ਕਿ ਅਕਲਪੁਰ ਦਾ ਰਹਿਣ ਵਾਲਾ ਹੈ ਇਹਦੀ ਪਤਨੀ ਸੀਮਾ ਦੇ ਬਿਆਨ ਕਲੰਬੰਦ ਕੀਤੇ ਤੇ ਬਿਆਨਾਂ ਦੇ ਮੁਤਾਬਕ ਪੰਜ ਦੋਸ਼ੀ ਜੋ ਕਿ ਨਾਮਿਨੇਟ ਹੋਏ ਨੇ ਰਾਜੀਵੀਰ ਸਿੰਘ ਅਜਵਿੰਦਰ ਸਿੰਘ ਅਮਰਿਤਪਾਲ ਸਿੰਘ ਰਵਿੰਦਰ ਸਿੰਘ ਤੇ ਲਖਵੀਰ ਸਿੰਘ ਇਹਦੇ ਸਿਮਿਤ ਹੋਰ ਅਣ ਪਛਾਤੇ ਵਿਅਕਤੀ ਸੀਗੇ ਜਿਨ੍ਹਾਂ ਨੇ ਮਾਰੂ ਤਿਆਰਣਾ ਲੈ ਸੋਕੇ ਨਾ ਇੱਕ ਤਾਂ ਪਿੰਡ ਦਾ ਹੀ ਮੁੰਡਾ ਸੀ ਤੇਜਿੰਦਰ ਸਿੰਘ ਅਲਿਸ ਗੋਲੀ ਪੁੱਤਰ ਆਤਮਾ ਸਿੰਘ ਅਕਲਪੁਰ ਦਾ ਇਹ ਬੈਠਾ ਸੀ ਇਕਬਾਲ ਸਿੰਘ ਦੀ ਦੁਕਾਨ ਤੇ ਤੇ ਉੱਥੇ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀਗੀ ਤੇਜਿੰਦਰ ਸਿੰਘ ਨੇ ਕੁਟਮਾਰ ਕਰ ਰਏ ਸੀਗੇ ਇਹਨੇ ਜਗਤਾਰ ਸਿੰਘ ਨੂੰ ਬੁਲਾ ਲਿਆ ਤੇ ਨਾਨੇ ਜਗਤਾਰ ਸਿੰਘ ਤੇ ਤੇਜਿੰਦਰ ਸਿੰਘ ਨੇ ਕੁਟਮਾਰ ਕੀਤੀ ਜੋ ਜਗਤਾਰ ਸਿੰਘ ਦੇ ਕੁਟਮਾਰ ਥੋੜੀ ਜ਼ਿਆਦਾ ਹੋ ਗਈ ਜਿਸ ਕਰਕੇ ਇਹਦੇ ਸਵੇਰੇ 6:60 ਵਜਿਆਂ ਦੋ ਬਲੈਂਟ 6:00 ਵਜਿਆਂ ਇਹਦੀ ਸਰ ਤੇ ਕੋਈ ਰੌਡ ਮਾਰੀ ਜਿਸ ਕਰਕੇ ਇਹਦੀ ਉਥੇ ਮੌਕੇ ਤੇ ਬੇਹੋਸ਼ ਹੋ ਗਿਆ ਸੀ ਜਿਹਨੂੰ ਸਿਵਲ ਹਸਪਤਾਲ ਫਲੋਰ ਦੇ ਪਰਿਵਾਰ ਨੇ ਦਾਖਲ ਕਰਾਇਆ ਸੀ ਤੇ ਫਿਰ ਉਹਨੂੰ ਡੀਐਫਸੀ ਰੈਫਰ ਕੀਤਾ ਜਿੱਥੇ ਉਹਦੀ ਮੌਤ ਹੋ ਗਈ ਸੀ ਰਸਤੇ 'ਚ ਤੇ ਇਸ ਬੰਦੇ ਅਸੀਂ ਮੁਕਦਮਾ ਨੰਬਰ 7 ਅਦੀਨਤਾਰਾ ਆਪਣਾ 103 ਜਿਮਨ 2 ਬੀਐਨਐਸ ਕਾਰਡ ਜਿਮਨ 2 VN S 692 ਜਿਮਨ 3 VN S ਤੇ 190 VN S ਤੇ ਤਾਂ ਰਜਿਸਟਰ ਕੀਤਾ ਜੋ ਕਿ ਮਰਡਰ ਦੀ ਸੈਕਸ਼ਨਸ ਹੈ ਤੇ ਇਸ ਸੰਬੰਧੀ ਅਸਟਡੀ ਨੂੰ ਰੇਟ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਸਰਦੋਸ਼ਣ ਕਬੂ ਕਰ ਲਿਆ ਜਾਏਗਾ